One. ਠੀਕ ਹੈ ਸਰ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ, ਏਜੀਟੀਐਫ ਦਾ ਵੱਡਾ ACTION, ਇੱਕ ਵੱਡਾ ਗੈਂਗਸਟਰ ਕਾਬੂ ਕਰ ਲਿਆ ਗਿਆ। ਏਜੀਟੀਐਫ ਦੇ ਹੱਥੇ ਇੱਕ ਖਤਰਨਾਕ ਗੈਂਗਸਟਰ ਲੱਗਿਆ, ਜਿਸ ਦੇ ਉੱਤੇ ਕਈ ਮਾਮਲੇ ਦਰਜ ਸੀ। ਰੰਗਦਾਰੀ ਦੇ, ਫਿਰੌਤੀ ਦੇ, ਕਿਡਨੈਪਿੰਗ ਦੇ, ਕਤਲ ਦੀ ਸਾਜ਼ਿਸ਼ ਦੇ ਕਰੀਬ ਗਿਆਰਾਂ ਦੇ ਕਰੀਬ ਉਸ ਦੇ ਉੱਤੇ ਮਾਮਲੇ ਦਰਜ ਸੀ। ਗ੍ਰਿਫਤਾਰੀ ਉਸ ਦੀ ਹੋ ਗਈ ਹੈ। ਬਠਿੰਡਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ ਕਿ ਏਜੀਟੀਐਫ ਨੇ ਇੱਕ ਵੱਡਾ ACTION ਕੀਤਾ ਹੈ, ਵੱਡੀ ਕਾਰਵਾਈ ਕੀਤੀ ਹੈ। ਜੱਸਾ ਬੁਰਜ ਗੈਂਗ ਦਾ ਸਰਗਨਾ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਤਿੰਨ ਹੋਰ ਸਾਥੀ ਗ੍ਰਿਫਤਾਰ ਹੋਏ ਨੇ। ਇਸ ਦੇ ਨਾਲ ਨਾਲ ਚਾਰ ਬੱਤੀ ਬੋਰ ਦੇ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਸੋ ਵੱਡਾ ACTION, ਔਰ ਖੁਦ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇਸ ਦੇ ਬਾਰੇ ਸੋਸ਼ਲ ਮੀਡੀਆ ਹੈਂਡਲ ਟਵਿੱਟਰ ਤੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਗੈਂਗਸਟਰਾਂ ਦੇ ਉੱਤੇ, ਗੈਂਗਸਟਰਵਾਦ ਦੇ ਉੱਤੇ ਪੰਜਾਬ ਪੁਲਿਸ ਲਗਾਤਾਰ ਲਗਾਮ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਸੇ ਕੜੀ ਦੇ ਵਿੱਚ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ ਏਜੀਟੀਐਫ ਦੇ, ਜਿਸ ਤੇ ਕਿ ਬਠਿੰਡਾ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕਰਦੇ ਹੋਏ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜੋ ਕਿ ਜੱਸਾ ਬੁਰਜ ਦਾ ਸਰਗਨਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਚਾਰ ਪਿਸਟਲ, ਬੱਤੀ ਬੋਰ ਦੇ ਨਾਜਾਇਜ਼ ਅਸਲਾ ਤੇ ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ, ਜਿਸ ਦੇ ਵਿੱਚ ਫਿਰੌਤੀ ਮੰਗਣ ਦਾ ਮਾਮਲਾ, ਕਤਲ ਦਾ ਮਾਮਲਾ, ਕਿਡਨੈਪਿੰਗ ਦਾ ਮਾਮਲਾ ਤੇ ਕਈ ਹੋਰ ਸੰਗੀਨ ਜੁਰਮ ਨੇ। ਕੁੱਲ ਗਿਆਰਾਂ F I R Jaspreet Singh Jassa ਤੇ ਉੱਤੇ ਦਰਜ ਨੇ ਔਰ ਇਹਨਾਂ ਗਿਆਰਾਂ ਮਾਮਲਿਆਂ ਦੀ ਜੇਕਰ ਗੱਲ ਕੀਤੀ ਜਾਵੇ, ਜਸਪ੍ਰੀਤ ਸਿੰਘ ਜੱਸਾ ਹੀ ਮੁੱਖ ਦੋਸ਼ੀ ਵਜੋਂ ਐਫ ਆਈ ਆਰ ਦੇ ਵਿੱਚ ਇਸ ਦਾ ਨਾਮ ਸ਼ਾਮਿਲ ਹੈ। ਸੋ ਹੁਣ ਰਿਮਾਂਡ ਤੇ ਲੈ ਕੇ ਇਸ ਦੀ ਪੁੱਛਗਿੱਛ ਕੀਤੀ ਜਾਵੇਗੀ ਔਰ ਕਿਉਂਕਿ ਚਾਰ ਬੱਤੀ ਬੋਰ ਦੇ ਪਿਸਟਲ ਮਿਲੇ ਨੇ, ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਯਾਨੀ ਕਿ ਨਾਜਾਇਜ਼ ਅਸਲਾ ਬਰਾਮਦ ਹੋਇਆ ਹੈ। ਸੋ ਇਹ ਵੀ ਪੁੱਛਗਿੱਛ ਦਾ ਵਿਸ਼ਾ ਹੈ ਕਿ ਕਿੱਥੋਂ ਇਹ ਜੋ ਹਥਿਆਰਾਂ ਦੀ ਸਪਲਾਈ ਲੈਂਦਾ ਸੀ, ਸਿਰਫ ਹਥਿਆਰ ਲੈਂਦਾ ਸੀ ਜਾਂ ਫਿਰ ਅੱਗੇ ਹਥਿਆਰ ਲੈ ਕੇ ਦੂਜੇ ਗੈਂਗਸਟਰਾਂ ਨੂੰ ਜਾਂ ਵਿਦੇਸ਼ਾਂ 'ਚ ਜੋ ਗੈਂਗਸਟਰ ਬੈਠੇ ਹੋਏ ਨੇ ਉਹਨਾਂ ਦੇ ਗੁਰਗਿਆਂ ਨੂੰ ਅੱਗੇ ਵੀ ਹਥਿਆਰਾਂ ਦੀ ਇਹ ਸਪਲਾਈ ਕਰਦਾ ਸੀ, ਕਿ ਇੱਕ ਸਪਲਾਈ ਚੇਨ ਵਜੋਂ ਇਹ ਕੰਮ ਕਰਦਾ ਸੀ, ਹੋਰ ਕਿਹੜੇ-ਕਿਹੜੇ ਅਪਰਾਧਾਂ ਦੇ ਵਿੱਚ ਸ਼ਾਮਿਲ ਸੀ, ਹੋਰ ਕਿਸ-ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਚਾਰ ਬੱਤੀ ਬੋਰ ਦੇ ਪਿਸਤਲ ਇਸ ਦੇ ਕੋਲੋਂ ਬਰਾਮਦ ਹੋਏ ਨੇ ਤੇ ਹੋਰ ਸਾਥੀ ਵੀ ਹਾਲਾਂਕਿ ਇਸ ਦੇ ਕਾਬੂ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕਰ ਲਏ ਗਏ ਨੇ। ਸੋ ਕੀ ਇਹ ਹੁਣ ਕਿਸੇ ਵੱਡੀ ਵਾਰਦਾਤ ਨੂੰ ਫਿਰਾਕ ਦੇਣ ਦੀ, ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਜਾਂ ਫਿਰ ਅੱਗੇ ਇਹਨਾਂ ਨੇ ਹਥਿਆਰਾਂ ਦੀ ਸਪਲਾਈ ਕਰਨੀ ਸੀ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਕਈ ਗੈਂਗਸਟਰ ਨੇ ਜੋ ਕਿ ਪੰਜਾਬ ਦੇ ਵਿੱਚ ਛੋਟੇ-ਮੋਟੇ ਗੈਂਗਸਟਰਸ ਬੈਠੇ ਹੋਏ ਨੇ, ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਜ਼ਰੀਏ ਤੇ ਉਹਨਾਂ ਦੇ ਅੱਗੇ ਗੁਰਗਿਆਂ ਦੇ ਜ਼ਰੀਏ ਆਪਣੀਆਂ ਵਾਰਦਾਤਾਂ ਨੂੰ ਉਹ ਅਮਲੀ ਜਾਮਾ ਪਵਾਉਂਦੇ ਨੇ, ਪੈਸੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਭੇਜਦੇ ਰਹਿੰਦੇ ਨੇ। ਸੋ ਇਹ ਸਭ ਕੁਝ ਜੋ ਹੈ ਹੁਣ ਜਾਂਚ ਦਾ ਵਿਸ਼ਾ, ਰਿਮਾਂਡ ਤੇ ਲੈ ਲਿਆ ਗਿਆ ਤੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਔਰ ਬੀਤੇ ਇੱਕ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵਾਰ ਕਈ ਵੱਡੇ ਗੈਂਗਸਟਰ, ਕਈ ਵੱਡੇ ਬਦਮਾਸ਼ ਤੇ ਉਹਨਾਂ ਦੇ ਗੁਰਗੇ ਕਾਬੂ ਕੀਤੇ ਗਏ ਨੇ, ਕਈ ਐਨਕਾਊਂਟਰਸ ਹੋਏ ਨੇ ਪੰਜਾਬ ਦੇ ਵਿੱਚ ਬੀਤੇ ਅੱਠ ਨੌਂ ਮਹੀਨਿਆਂ ਦੀ ਜੇਕਰ ਗੱਲ ਕੀਤੀ ਜਾਵੇ, ਔਰ ਲਗਾਤਾਰ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕ੍ਰਾਈਮ ਦੀਆਂ ਵੀ ਕਈ ਵਾਰਦਾਤਾਂ ਸ਼ਰੇਆਮ ਸਾਹਮਣੇ ਆਉਂਦੀਆਂ ਨੇ। ਘਰ ਦੇ ਵਿੱਚ ਵੜ ਕੇ ਗੋਲੀਆਂ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਬਦਮਾਸ਼ ਨਹੀਂ ਡਰਦੇ, ਗੈਂਗਸਟਰਸ ਫਿਰੌਤੀ ਮੰਗਣ ਲੱਗੇ ਜਾਂ ਧਮਕੀ ਦਿੰਦੇ ਹੋਏ ਨਹੀਂ ਡਰਦੇ। ਸੋ ਉਸ ਨੂੰ ਲੈ ਕੇ ਸਵਾਲ ਵੀ ਲਗਾਤਾਰ ਖੜੇ ਹੁੰਦੇ ਨੇ, ਪਰ ਪੰਜਾਬ ਪੁਲਿਸ ਲਗਾਤਾਰ ਕੰਮ ਵੀ ਕਰ ਰਹੀ ਹੈ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਬਕਾਇਦਾ ਆਪਣੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਐਕਟਿਵ ਹੋ ਕੇ ਕੰਮ ਕਰ ਰਹੀ ਹੈ ਔਰ ਇਸੇ ਦਾ ਅੰਜਾਮ ਹੈ ਕਿ ਏਜੀਟੀਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬਠਿੰਡਾ ਪੁਲਿਸ ਦੇ ਸਹਿਯੋਗ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਜੱਸਾ ਬੁਰਜ ਗੈਂਗਸਟਰ ਦੇ ਸਰਗਨਾ ਜਸਪ੍ਰੀਤ ਸਿੰਘ ਜੱਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗਿਆਰਾਂ ਐਫ ਆਈ ਆਰ ਇਸ ਦੇ ਖਿਲਾਫ ਦਰਜ ਨੇ, ਰਿਮਾਂਡ ਤੇ ਲੈ ਕੇ ਹੁਣ ਪੁੱਛਗਿੱਛ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਵੱਡੀ ਖਬਰ। ਏਜੀਟੀਐਫ ਦਾ ਵੱਡਾ ACTION, ਇੱਕ ਵੱਡਾ ਗੈਂਗਸਟਰ ਕਾਬੂ ਕਰ ਲਿਆ ਗਿਆ। ਏਜੀਟੀਐਫ ਦੇ ਹੱਥੇ ਇੱਕ ਖਤਰਨਾਕ ਗੈਂਗਸਟਰ ਲੱਗਿਆ ਜਿਸ ਦੇ ਉੱਤੇ ਕਈ ਮਾਮਲੇ ਦਰਜ ਸੀ। ਰੰਗਦਾਰੀ ਦੇ, ਫਿਰੌਤੀ ਦੇ, ਕਿਡਨੈਪਿੰਗ ਦੇ, ਕਤਲ ਦੀ ਸਾਜ਼ਿਸ਼ ਦੇ ਕਰੀਬ ਗਿਆਰਾਂ ਦੇ ਕਰੀਬ ਉਸ ਦੇ ਉੱਤੇ ਮਾਮਲੇ ਦਰਜ ਸੀ। ਗ੍ਰਿਫਤਾਰੀ ਉਸ ਦੀ ਹੋ ਗਈ ਹੈ। ਬਠਿੰਡਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ ਕਿ ਏਜੀਟੀਐਫ ਨੇ ਇੱਕ ਵੱਡਾ ACTION ਕੀਤਾ ਹੈ, ਵੱਡੀ ਕਾਰਵਾਈ ਕੀਤੀ ਹੈ। ਜੱਸਾ ਬੁਰਜ ਗੈਂਗ ਦਾ ਸਰਗਨਾ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਤਿੰਨ ਹੋਰ ਸਾਥੀ ਗ੍ਰਿਫਤਾਰ ਹੋਏ ਨੇ। ਇਸ ਦੇ ਨਾਲ ਨਾਲ ਚਾਰ ਬੱਤੀ ਬੋਰ ਦੇ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਸੋ ਵੱਡਾ ACTION ਔਰ ਖੁਦ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇਸ ਦੇ ਬਾਰੇ ਸੋਸ਼ਲ ਮੀਡੀਆ ਹੈਂਡਲ ਟਵਿੱਟਰ ਤੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਗੈਂਗਸਟਰਾਂ ਦੇ ਉੱਤੇ, ਗੈਂਗਸਟਰਵਾਦ ਦੇ ਉੱਤੇ ਪੰਜਾਬ ਪੁਲਿਸ ਲਗਾਤਾਰ ਲਗਾਮ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਸੇ ਕੜੀ ਦੇ ਵਿੱਚ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ ਏਜੀਟੀਐਫ ਦੇ, ਜਿਸ ਤੇ ਕਿ ਬਠਿੰਡਾ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕਰਦੇ ਹੋਏ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜੋ ਕਿ ਜੱਸਾ ਬੁਰਜ ਦਾ ਸਰਗਨਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਚਾਰ ਪਿਸਟਲ, ਬੱਤੀ ਬੋਰ ਦੇ ਨਾਜਾਇਜ਼ ਅਸਲਾ ਤੇ ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ, ਜਿਸ ਦੇ ਵਿੱਚ ਫਿਰੌਤੀ ਮੰਗਣ ਦਾ ਮਾਮਲਾ, ਕਤਲ ਦਾ ਮਾਮਲਾ, ਕਿਡਨੈਪਿੰਗ ਦਾ ਮਾਮਲਾ ਤੇ ਕਈ ਹੋਰ ਸੰਗੀਨ ਜੁਰਮ ਨੇ। ਕੁੱਲ ਗਿਆਰਾਂ F I R Jaspreet Singh Jassa ਤੇ ਉੱਤੇ ਦਰਜ ਨੇ ਔਰ ਇਹਨਾਂ ਗਿਆਰਾਂ ਮਾਮਲਿਆਂ ਦੀ ਜੇਕਰ ਗੱਲ ਕੀਤੀ ਜਾਵੇ, ਜਸਪ੍ਰੀਤ ਸਿੰਘ ਜੱਸਾ ਹੀ ਮੁੱਖ ਦੋਸ਼ੀ ਵਜੋਂ ਐਫ ਆਈ ਆਰ ਦੇ ਵਿੱਚ ਇਸ ਦਾ ਨਾਮ ਸ਼ਾਮਿਲ ਹੈ। ਸੋ ਹੁਣ ਰਿਮਾਂਡ ਤੇ ਲੈ ਕੇ ਇਸ ਦੀ ਪੁੱਛਗਿੱਛ ਕੀਤੀ ਜਾਵੇਗੀ ਔਰ ਕਿਉਂਕਿ ਚਾਰ ਬੱਤੀ ਬੋਰ ਦੇ ਪਿਸਟਲ ਮਿਲੇ ਨੇ, ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਯਾਨੀ ਕਿ ਨਾਜਾਇਜ਼ ਅਸਲਾ ਬਰਾਮਦ ਹੋਇਆ ਹੈ। ਸੋ ਇਹ ਵੀ ਪੁੱਛਗਿੱਛ ਦਾ ਵਿਸ਼ਾ ਹੈ ਕਿ ਕਿੱਥੋਂ ਇਹ ਜੋ ਹਥਿਆਰਾਂ ਦੀ ਸਪਲਾਈ ਲੈਂਦਾ ਸੀ, ਸਿਰਫ ਹਥਿਆਰ ਲੈਂਦਾ ਸੀ ਜਾਂ ਫਿਰ ਅੱਗੇ ਹਥਿਆਰ ਲੈ ਕੇ ਦੂਜੇ ਗੈਂਗਸਟਰਾਂ ਨੂੰ ਜਾਂ ਵਿਦੇਸ਼ਾਂ 'ਚ ਜੋ ਗੈਂਗਸਟਰ ਬੈਠੇ ਹੋਏ ਨੇ ਉਹਨਾਂ ਦੇ ਗੁਰਗਿਆਂ ਨੂੰ ਅੱਗੇ ਵੀ ਹਥਿਆਰਾਂ ਦੀ ਇਹ ਸਪਲਾਈ ਕਰਦਾ ਸੀ, ਕਿ ਇੱਕ ਸਪਲਾਈ ਚੇਨ ਵਜੋਂ ਇਹ ਕੰਮ ਕਰਦਾ ਸੀ, ਹੋਰ ਕਿਹੜੇ-ਕਿਹੜੇ ਅਪਰਾਧਾਂ ਦੇ ਵਿੱਚ ਸ਼ਾਮਿਲ ਸੀ, ਹੋਰ ਕਿਸ-ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਚਾਰ ਬੱਤੀ ਬੋਰ ਦੇ ਪਿਸਤਲ ਇਸ ਦੇ ਕੋਲੋਂ ਬਰਾਮਦ ਹੋਏ ਨੇ ਤੇ ਹੋਰ ਸਾਥੀ ਵੀ ਹਾਲਾਂਕਿ ਇਸ ਦੇ ਕਾਬੂ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕਰ ਲਏ ਗਏ ਨੇ। ਸੋ ਕੀ ਇਹ ਹੁਣ ਕਿਸੇ ਵੱਡੀ ਵਾਰਦਾਤ ਨੂੰ ਫਿਰਾਕ ਦੇਣ ਦੀ, ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਜਾਂ ਫਿਰ ਅੱਗੇ ਇਹਨਾਂ ਨੇ ਹਥਿਆਰਾਂ ਦੀ ਸਪਲਾਈ ਕਰਨੀ ਸੀ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਕਈ ਗੈਂਗਸਟਰ ਨੇ ਜੋ ਕਿ ਪੰਜਾਬ ਦੇ ਵਿੱਚ ਛੋਟੇ-ਮੋਟੇ ਗੈਂਗਸਟਰਸ ਬੈਠੇ ਹੋਏ ਨੇ, ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਜ਼ਰੀਏ ਤੇ ਉਹਨਾਂ ਦੇ ਅੱਗੇ ਗੁਰਗਿਆਂ ਦੇ ਜ਼ਰੀਏ ਆਪਣੀਆਂ ਵਾਰਦਾਤਾਂ ਨੂੰ ਉਹ ਅਮਲੀ ਜਾਮਾ ਪਵਾਉਂਦੇ ਨੇ, ਪੈਸੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਭੇਜਦੇ ਰਹਿੰਦੇ ਨੇ। ਸੋ ਇਹ ਸਭ ਕੁਝ ਜੋ ਹੈ ਹੁਣ ਜਾਂਚ ਦਾ ਵਿਸ਼ਾ, ਰਿਮਾਂਡ ਤੇ ਲੈ ਲਿਆ ਗਿਆ ਤੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਔਰ ਬੀਤੇ ਇੱਕ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵਾਰ ਕਈ ਵੱਡੇ ਗੈਂਗਸਟਰ, ਕਈ ਵੱਡੇ ਬਦਮਾਸ਼ ਤੇ ਉਹਨਾਂ ਦੇ ਗੁਰਗੇ ਕਾਬੂ ਕੀਤੇ ਗਏ ਨੇ, ਕਈ ਐਨਕਾਊਂਟਰਸ ਹੋਏ ਨੇ ਪੰਜਾਬ ਦੇ ਵਿੱਚ ਬੀਤੇ ਅੱਠ ਨੌਂ ਮਹੀਨਿਆਂ ਦੀ ਜੇਕਰ ਗੱਲ ਕੀਤੀ ਜਾਵੇ। ਔਰ ਲਗਾਤਾਰ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕ੍ਰਾਈਮ ਦੀਆਂ ਵੀ ਕਈ ਵਾਰਦਾਤਾਂ ਸ਼ਰੇਆਮ ਸਾਹਮਣੇ ਆਉਂਦੀਆਂ ਨੇ। ਘਰ ਦੇ ਵਿੱਚ ਵੜ ਕੇ ਗੋਲੀਆਂ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਬਦਮਾਸ਼ ਨਹੀਂ ਡਰਦੇ, ਗੈਂਗਸਟਰਸ ਫਿਰੌਤੀ ਮੰਗਣ ਲੱਗੇ ਜਾਂ ਧਮਕੀ ਦਿੰਦੇ ਹੋਏ ਨਹੀਂ ਡਰਦੇ। ਸੋ ਉਸ ਨੂੰ ਲੈ ਕੇ ਸਵਾਲ ਵੀ ਲਗਾਤਾਰ ਖੜੇ ਹੁੰਦੇ ਨੇ, ਪਰ ਪੰਜਾਬ ਪੁਲਿਸ ਲਗਾਤਾਰ ਕੰਮ ਵੀ ਕਰ ਰਹੀ ਹੈ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਬਕਾਇਦਾ ਆਪਣੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਐਕਟਿਵ ਹੋ ਕੇ ਕੰਮ ਕਰ ਰਹੀ ਹੈ ਔਰ ਇਸੇ ਦਾ ਅੰਜਾਮ ਹੈ ਕਿ ਏਜੀਟੀਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬਠਿੰਡਾ ਪੁਲਿਸ ਦੇ ਸਹਿਯੋਗ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਜੱਸਾ ਬੁਰਜ ਗੈਂਗਸਟਰ ਦੇ ਸਰਗਨਾ ਜਸਪ੍ਰੀਤ ਸਿੰਘ ਜੱਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗਿਆਰਾਂ ਐਫ ਆਈ ਆਰ ਇਸ ਦੇ ਖਿਲਾਫ ਦਰਜ ਨੇ, ਰਿਮਾਂਡ ਤੇ ਲੈ ਕੇ ਹੁਣ ਪੁੱਛਗਿੱਛ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਵੱਡੀ ਖਬਰ। ਏਜੀਟੀਐਫ ਦਾ ਵੱਡਾ ACTION, ਇੱਕ ਵੱਡਾ ਗੈਂਗਸਟਰ ਕਾਬੂ ਕਰ ਲਿਆ ਗਿਆ। ਏਜੀਟੀਐਫ ਦੇ ਹੱਥੇ ਇੱਕ ਖਤਰਨਾਕ ਗੈਂਗਸਟਰ ਲੱਗਿਆ ਜਿਸ ਦੇ ਉੱਤੇ ਕਈ ਮਾਮਲੇ ਦਰਜ ਸੀ, ਰੰਗਦਾਰੀ ਦੇ, ਫਿਰੌਤੀ ਦੇ, ਕਿਡਨੈਪਿੰਗ ਦੇ, ਕਤਲ ਦੀ ਸਾਜ਼ਿਸ਼ ਦੇ। ਕਰੀਬ ਗਿਆਰਾਂ ਦੇ ਕਰੀਬ ਉਸ ਦੇ ਉੱਤੇ ਮਾਮਲੇ ਦਰਜ ਸੀ। ਗ੍ਰਿਫਤਾਰੀ ਉਸ ਦੀ ਹੋ ਗਈ ਹੈ। ਬਠਿੰਡਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ ਕਿ ਏਜੀਟੀਐਫ ਨੇ ਇੱਕ ਵੱਡਾ ACTION ਕੀਤਾ ਹੈ, ਵੱਡੀ ਕਾਰਵਾਈ ਕੀਤੀ ਹੈ। ਜੱਸਾ ਬੁਰਜ ਗੈਂਗ ਦਾ ਸਰਗਨਾ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਤਿੰਨ ਹੋਰ ਸਾਥੀ ਗ੍ਰਿਫਤਾਰ ਹੋਏ ਨੇ। ਇਸ ਦੇ ਨਾਲ ਨਾਲ ਚਾਰ ਬੱਤੀ ਬੋਰ ਦੇ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਸੋ ਵੱਡਾ ACTION, ਔਰ ਖੁਦ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇਸ ਦੇ ਬਾਰੇ ਸੋਸ਼ਲ ਮੀਡੀਆ ਹੈਂਡਲ ਟਵਿੱਟਰ ਤੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਗੈਂਗਸਟਰਾਂ ਦੇ ਉੱਤੇ, ਗੈਂਗਸਟਰਵਾਦ ਦੇ ਉੱਤੇ ਪੰਜਾਬ ਪੁਲਿਸ ਲਗਾਤਾਰ ਲਗਾਮ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਸੇ ਕੜੀ ਦੇ ਵਿੱਚ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ ਏਜੀਟੀਐਫ ਦੇ, ਜਿਸ ਤੇ ਕਿ ਬਠਿੰਡਾ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕਰਦੇ ਹੋਏ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜੋ ਕਿ ਜੱਸਾ ਬੁਰਜ ਦਾ ਸਰਗਨਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਚਾਰ ਪਿਸਟਲ, ਬੱਤੀ ਬੋਰ ਦੇ ਨਾਜਾਇਜ਼ ਅਸਲਾ ਤੇ ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ, ਜਿਸ ਦੇ ਵਿੱਚ ਫਿਰੌਤੀ ਮੰਗਣ ਦਾ ਮਾਮਲਾ, ਕਤਲ ਦਾ ਮਾਮਲਾ, ਕਿਡਨੈਪਿੰਗ ਦਾ ਮਾਮਲਾ ਤੇ ਕਈ ਹੋਰ ਸੰਗੀਨ ਜੁਰਮ ਨੇ। ਕੁੱਲ ਗਿਆਰਾਂ ਐਫ ਆਈ ਆਰ ਜਸਪ੍ਰੀਤ ਸਿੰਘ ਜੱਸਾ ਤੇ ਉੱਤੇ ਦਰਜ ਨੇ ਔਰ ਇਹਨਾਂ ਗਿਆਰਾਂ ਮਾਮਲਿਆਂ ਦੀ ਜੇਕਰ ਗੱਲ ਕੀਤੀ ਜਾਵੇ, ਜਸਪ੍ਰੀਤ ਸਿੰਘ ਜੱਸਾ ਹੀ ਮੁੱਖ ਦੋਸ਼ੀ ਵਜੋਂ ਐਫ ਆਈ ਆਰ ਦੇ ਵਿੱਚ ਇਸ ਦਾ ਨਾਮ ਸ਼ਾਮਿਲ ਹੈ। ਸੋ ਹੁਣ ਰਿਮਾਂਡ ਤੇ ਲੈ ਕੇ ਇਸ ਦੀ ਪੁੱਛਗਿੱਛ ਕੀਤੀ ਜਾਵੇਗੀ ਔਰ ਕਿਉਂਕਿ ਚਾਰ ਬੱਤੀ ਬੋਰ ਦੇ ਪਿਸਟਲ ਮਿਲੇ ਨੇ, ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਯਾਨੀ ਕਿ ਨਾਜਾਇਜ਼ ਅਸਲਾ ਬਰਾਮਦ ਹੋਇਆ ਹੈ। ਸੋ ਇਹ ਵੀ ਪੁੱਛਗਿੱਛ ਦਾ ਵਿਸ਼ਾ ਹੈ ਕਿ ਕਿੱਥੋਂ ਇਹ ਜੋ ਹਥਿਆਰਾਂ ਦੀ ਸਪਲਾਈ ਲੈਂਦਾ ਸੀ, ਸਿਰਫ ਹਥਿਆਰ ਲੈਂਦਾ ਸੀ ਜਾਂ ਫਿਰ ਅੱਗੇ ਹਥਿਆਰ ਲੈ ਕੇ ਦੂਜੇ ਗੈਂਗਸਟਰਾਂ ਨੂੰ ਜਾਂ ਵਿਦੇਸ਼ਾਂ 'ਚ ਜੋ ਗੈਂਗਸਟਰ ਬੈਠੇ ਹੋਏ ਨੇ ਉਹਨਾਂ ਦੇ ਗੁਰਗਿਆਂ ਨੂੰ ਅੱਗੇ ਵੀ ਹਥਿਆਰਾਂ ਦੀ ਇਹ ਸਪਲਾਈ ਕਰਦਾ ਸੀ, ਕਿ ਇੱਕ ਸਪਲਾਈ ਚੇਨ ਵਜੋਂ ਇਹ ਕੰਮ ਕਰਦਾ ਸੀ, ਹੋਰ ਕਿਹੜੇ-ਕਿਹੜੇ ਅਪਰਾਧਾਂ ਦੇ ਵਿੱਚ ਸ਼ਾਮਿਲ ਸੀ, ਹੋਰ ਕਿਸ-ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਚਾਰ ਬੱਤੀ ਬੋਰ ਦੇ ਪਿਸਤਲ ਇਸ ਦੇ ਕੋਲੋਂ ਬਰਾਮਦ ਹੋਏ ਨੇ ਤੇ ਹੋਰ ਸਾਥੀ ਵੀ ਹਾਲਾਂਕਿ ਇਸ ਦੇ ਕਾਬੂ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕਰ ਲਏ ਗਏ ਨੇ। ਸੋ ਕੀ ਇਹ ਹੁਣ ਕਿਸੇ ਵੱਡੀ ਵਾਰਦਾਤ ਨੂੰ ਫਿਰਾਕ ਦੇਣ ਦੀ, ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਜਾਂ ਫਿਰ ਅੱਗੇ ਇਹਨਾਂ ਨੇ ਹਥਿਆਰਾਂ ਦੀ ਸਪਲਾਈ ਕਰਨੀ ਸੀ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਕਈ ਗੈਂਗਸਟਰ ਨੇ ਜੋ ਕਿ ਪੰਜਾਬ ਦੇ ਵਿੱਚ ਛੋਟੇ-ਮੋਟੇ ਗੈਂਗਸਟਰਸ ਬੈਠੇ ਹੋਏ ਨੇ, ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਜ਼ਰੀਏ ਤੇ ਉਹਨਾਂ ਦੇ ਅੱਗੇ ਗੁਰਗਿਆਂ ਦੇ ਜ਼ਰੀਏ ਆਪਣੀਆਂ ਵਾਰਦਾਤਾਂ ਨੂੰ ਉਹ ਅਮਲੀ ਜਾਮਾ ਪਵਾਉਂਦੇ ਨੇ, ਪੈਸੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਭੇਜਦੇ ਰਹਿੰਦੇ ਨੇ। ਸੋ ਇਹ ਸਭ ਕੁਝ ਜੋ ਹੈ ਹੁਣ ਜਾਂਚ ਦਾ ਵਿਸ਼ਾ, ਰਿਮਾਂਡ ਤੇ ਲੈ ਲਿਆ ਗਿਆ ਤੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਔਰ ਬੀਤੇ ਇੱਕ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵਾਰ ਕਈ ਵੱਡੇ ਗੈਂਗਸਟਰ, ਕਈ ਵੱਡੇ ਬਦਮਾਸ਼ ਤੇ ਉਹਨਾਂ ਦੇ ਗੁਰਗੇ ਕਾਬੂ ਕੀਤੇ ਗਏ ਨੇ, ਕਈ ਐਨਕਾਊਂਟਰਸ ਹੋਏ ਨੇ ਪੰਜਾਬ ਦੇ ਵਿੱਚ ਬੀਤੇ ਅੱਠ ਨੌਂ ਮਹੀਨਿਆਂ ਦੀ ਜੇਕਰ ਗੱਲ ਕੀਤੀ ਜਾਵੇ, ਔਰ ਲਗਾਤਾਰ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕ੍ਰਾਈਮ ਦੀਆਂ ਵੀ ਕਈ ਵਾਰਦਾਤਾਂ ਸ਼ਰੇਆਮ ਸਾਹਮਣੇ ਆਉਂਦੀਆਂ ਨੇ। ਘਰ ਦੇ ਵਿੱਚ ਵੜ ਕੇ ਗੋਲੀਆਂ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਬਦਮਾਸ਼ ਨਹੀਂ ਡਰਦੇ, ਗੈਂਗਸਟਰਸ ਫਿਰੌਤੀ ਮੰਗਣ ਲੱਗੇ ਜਾਂ ਧਮਕੀ ਦਿੰਦੇ ਹੋਏ ਨਹੀਂ ਡਰਦੇ। ਸੋ ਉਸ ਨੂੰ ਲੈ ਕੇ ਸਵਾਲ ਵੀ ਲਗਾਤਾਰ ਖੜੇ ਹੁੰਦੇ ਨੇ, ਪਰ ਪੰਜਾਬ ਪੁਲਿਸ ਲਗਾਤਾਰ ਕੰਮ ਵੀ ਕਰ ਰਹੀ ਹੈ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਬਕਾਇਦਾ ਆਪਣੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਐਕਟਿਵ ਹੋ ਕੇ ਕੰਮ ਕਰ ਰਹੀ ਹੈ ਔਰ ਇਸੇ ਦਾ ਅੰਜਾਮ ਹੈ ਕਿ ਏਜੀਟੀਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬਠਿੰਡਾ ਪੁਲਿਸ ਦੇ ਸਹਿਯੋਗ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਜੱਸਾ ਬੁਰਜ ਗੈਂਗਸਟਰ ਦੇ ਸਰਗਨਾ ਜਸਪ੍ਰੀਤ ਸਿੰਘ ਜੱਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗਿਆਰਾਂ ਐਫ ਆਈ ਆਰ ਇਸ ਦੇ ਖਿਲਾਫ ਦਰਜ ਨੇ, ਰਿਮਾਂਡ ਤੇ ਲੈ ਕੇ ਹੁਣ ਪੁੱਛਗਿੱਛ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਵੱਡੀ ਖਬਰ। ਏਜੀਟੀਐਫ ਦਾ ਵੱਡਾ ACTION, ਇੱਕ ਵੱਡਾ ਗੈਂਗਸਟਰ ਕਾਬੂ ਕਰ ਲਿਆ ਗਿਆ। ਏਜੀਟੀਐਫ ਦੇ ਹੱਥੇ ਇੱਕ ਖਤਰਨਾਕ ਗੈਂਗਸਟਰ ਲੱਗਿਆ ਜਿਸ ਦੇ ਉੱਤੇ ਕਈ ਮਾਮਲੇ ਦਰਜ ਸੀ। ਰੰਗਦਾਰੀ ਦੇ, ਫਿਰੌਤੀ ਦੇ, ਕਿਡਨੈਪਿੰਗ ਦੇ, ਕਤਲ ਦੀ ਸਾਜ਼ਿਸ਼ ਦੇ ਕਰੀਬ ਗਿਆਰਾਂ ਦੇ ਕਰੀਬ ਉਸ ਦੇ ਉੱਤੇ ਮਾਮਲੇ ਦਰਜ ਸੀ। ਗ੍ਰਿਫਤਾਰੀ ਉਸ ਦੀ ਹੋ ਗਈ ਹੈ। ਬਠਿੰਡਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ ਕਿ ਏਜੀਟੀਐਫ ਨੇ ਇੱਕ ਵੱਡਾ ACTION ਕੀਤਾ ਹੈ, ਵੱਡੀ ਕਾਰਵਾਈ ਕੀਤੀ ਹੈ। ਜੱਸਾ ਬੁਰਜ ਗੈਂਗ ਦਾ ਸਰਗਨਾ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਤਿੰਨ ਹੋਰ ਸਾਥੀ ਗ੍ਰਿਫਤਾਰ ਹੋਏ ਨੇ। ਇਸ ਦੇ ਨਾਲ ਨਾਲ ਚਾਰ ਬੱਤੀ ਬੋਰ ਦੇ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਸੋ ਵੱਡਾ ACTION ਔਰ ਖੁਦ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇਸ ਦੇ ਬਾਰੇ ਸੋਸ਼ਲ ਮੀਡੀਆ ਹੈਂਡਲ ਟਵਿੱਟਰ ਤੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਗੈਂਗਸਟਰਾਂ ਦੇ ਉੱਤੇ, ਗੈਂਗਸਟਰਵਾਦ ਦੇ ਉੱਤੇ ਪੰਜਾਬ ਪੁਲਿਸ ਲਗਾਤਾਰ ਲਗਾਮ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਸੇ ਕੜੀ ਦੇ ਵਿੱਚ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ ਏਜੀਟੀਐਫ ਦੇ, ਜਿਸ ਤੇ ਕਿ ਬਠਿੰਡਾ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕਰਦੇ ਹੋਏ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜੋ ਕਿ ਜੱਸਾ ਬੁਰਜ ਦਾ ਸਰਗਨਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਚਾਰ ਪਿਸਟਲ, ਬੱਤੀ ਬੋਰ ਦੇ ਨਾਜਾਇਜ਼ ਅਸਲਾ ਤੇ ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ, ਜਿਸ ਦੇ ਵਿੱਚ ਫਿਰੌਤੀ ਮੰਗਣ ਦਾ ਮਾਮਲਾ, ਕਤਲ ਦਾ ਮਾਮਲਾ, ਕਿਡਨੈਪਿੰਗ ਦਾ ਮਾਮਲਾ ਤੇ ਕਈ ਹੋਰ ਸੰਗੀਨ ਜੁਰਮ ਨੇ। ਕੁੱਲ ਗਿਆਰਾਂ ਐਫ ਆਈ ਆਰ ਜਸਪ੍ਰੀਤ ਸਿੰਘ ਜੱਸਾ ਤੇ ਉੱਤੇ ਦਰਜ ਨੇ ਔਰ ਇਹਨਾਂ ਗਿਆਰਾਂ ਮਾਮਲਿਆਂ ਦੀ ਜੇਕਰ ਗੱਲ ਕੀਤੀ ਜਾਵੇ, ਜਸਪ੍ਰੀਤ ਸਿੰਘ ਜੱਸਾ ਹੀ ਮੁੱਖ ਦੋਸ਼ੀ ਵਜੋਂ ਐਫ ਆਈ ਆਰ ਦੇ ਵਿੱਚ ਇਸ ਦਾ ਨਾਮ ਸ਼ਾਮਿਲ ਹੈ। ਸੋ ਹੁਣ ਰਿਮਾਂਡ ਤੇ ਲੈ ਕੇ ਇਸ ਦੀ ਪੁੱਛਗਿੱਛ ਕੀਤੀ ਜਾਵੇਗੀ ਔਰ ਕਿਉਂਕਿ ਚਾਰ ਬੱਤੀ ਬੋਰ ਦੇ ਪਿਸਟਲ ਮਿਲੇ ਨੇ, ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਯਾਨੀ ਕਿ ਨਾਜਾਇਜ਼ ਅਸਲਾ ਬਰਾਮਦ ਹੋਇਆ ਹੈ। ਸੋ ਇਹ ਵੀ ਪੁੱਛਗਿੱਛ ਦਾ ਵਿਸ਼ਾ ਹੈ ਕਿ ਕਿੱਥੋਂ ਇਹ ਜੋ ਹਥਿਆਰਾਂ ਦੀ ਸਪਲਾਈ ਲੈਂਦਾ ਸੀ, ਸਿਰਫ ਹਥਿਆਰ ਲੈਂਦਾ ਸੀ ਜਾਂ ਫਿਰ ਅੱਗੇ ਹਥਿਆਰ ਲੈ ਕੇ ਦੂਜੇ ਗੈਂਗਸਟਰਾਂ ਨੂੰ ਜਾਂ ਵਿਦੇਸ਼ਾਂ 'ਚ ਜੋ ਗੈਂਗਸਟਰ ਬੈਠੇ ਹੋਏ ਨੇ ਉਹਨਾਂ ਦੇ ਗੁਰਗਿਆਂ ਨੂੰ ਅੱਗੇ ਵੀ ਹਥਿਆਰਾਂ ਦੀ ਇਹ ਸਪਲਾਈ ਕਰਦਾ ਸੀ, ਕਿ ਇੱਕ ਸਪਲਾਈ ਚੇਨ ਵਜੋਂ ਇਹ ਕੰਮ ਕਰਦਾ ਸੀ, ਹੋਰ ਕਿਹੜੇ-ਕਿਹੜੇ ਅਪਰਾਧਾਂ ਦੇ ਵਿੱਚ ਸ਼ਾਮਿਲ ਸੀ, ਹੋਰ ਕਿਸ-ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਚਾਰ ਬੱਤੀ ਬੋਰ ਦੇ ਪਿਸਤਲ ਇਸ ਦੇ ਕੋਲੋਂ ਬਰਾਮਦ ਹੋਏ ਨੇ, ਤੇ ਹੋਰ ਸਾਥੀ ਵੀ ਹਾਲਾਂਕਿ ਇਸ ਦੇ ਕਾਬੂ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕਰ ਲਏ ਗਏ ਨੇ। ਸੋ ਕੀ ਇਹ ਹੁਣ ਕਿਸੇ ਵੱਡੀ ਵਾਰਦਾਤ ਨੂੰ ਫਿਰਾਕ ਦੇਣ ਦੀ, ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਜਾਂ ਫਿਰ ਅੱਗੇ ਇਹਨਾਂ ਨੇ ਹਥਿਆਰਾਂ ਦੀ ਸਪਲਾਈ ਕਰਨੀ ਸੀ? ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਕਈ ਗੈਂਗਸਟਰ ਨੇ ਜੋ ਕਿ ਪੰਜਾਬ ਦੇ ਵਿੱਚ ਛੋਟੇ-ਮੋਟੇ ਗੈਂਗਸਟਰਸ ਬੈਠੇ ਹੋਏ ਨੇ, ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਜ਼ਰੀਏ ਤੇ ਉਹਨਾਂ ਦੇ ਅੱਗੇ ਗੁਰਗਿਆਂ ਦੇ ਜ਼ਰੀਏ ਆਪਣੀਆਂ ਵਾਰਦਾਤਾਂ ਨੂੰ ਉਹ ਅਮਲੀ ਜਾਮਾ ਪਵਾਉਂਦੇ ਨੇ, ਪੈਸੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਭੇਜਦੇ ਰਹਿੰਦੇ ਨੇ। ਸੋ ਇਹ ਸਭ ਕੁਝ ਜੋ ਹੈ ਹੁਣ ਜਾਂਚ ਦਾ ਵਿਸ਼ਾ, ਰਿਮਾਂਡ ਤੇ ਲੈ ਲਿਆ ਗਿਆ ਤੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਔਰ ਬੀਤੇ ਇੱਕ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵਾਰ ਕਈ ਵੱਡੇ ਗੈਂਗਸਟਰ, ਕਈ ਵੱਡੇ ਬਦਮਾਸ਼ ਤੇ ਉਹਨਾਂ ਦੇ ਗੁਰਗੇ ਕਾਬੂ ਕੀਤੇ ਗਏ ਨੇ, ਕਈ ਐਨਕਾਊਂਟਰਸ ਹੋਏ ਨੇ ਪੰਜਾਬ ਦੇ ਵਿੱਚ ਬੀਤੇ ਅੱਠ ਨੌਂ ਮਹੀਨਿਆਂ ਦੀ ਜੇਕਰ ਗੱਲ ਕੀਤੀ ਜਾਵੇ। ਔਰ ਲਗਾਤਾਰ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕ੍ਰਾਈਮ ਦੀਆਂ ਵੀ ਕਈ ਵਾਰਦਾਤਾਂ ਸ਼ਰੇਆਮ ਸਾਹਮਣੇ ਆਉਂਦੀਆਂ ਨੇ। ਘਰ ਦੇ ਵਿੱਚ ਵੜ ਕੇ ਗੋਲੀਆਂ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਬਦਮਾਸ਼ ਨਹੀਂ ਡਰਦੇ, ਗੈਂਗਸਟਰਸ ਫਿਰੌਤੀ ਮੰਗਣ ਲੱਗੇ ਜਾਂ ਧਮਕੀ ਦਿੰਦੇ ਹੋਏ ਨਹੀਂ ਡਰਦੇ। ਸੋ ਉਸ ਨੂੰ ਲੈ ਕੇ ਸਵਾਲ ਵੀ ਲਗਾਤਾਰ ਖੜੇ ਹੁੰਦੇ ਨੇ, ਪਰ ਪੰਜਾਬ ਪੁਲਿਸ ਲਗਾਤਾਰ ਕੰਮ ਵੀ ਕਰ ਰਹੀ ਹੈ। ਔਰ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਬਕਾਇਦਾ ਆਪਣੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਗੈਂਗਸਟਰਵਾਦ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਐਕਟਿਵ ਹੋ ਕੇ ਕੰਮ ਕਰ ਰਹੀ ਹੈ ਔਰ ਇਸੇ ਦਾ ਅੰਜਾਮ ਹੈ ਕਿ ਏਜੀਟੀਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬਠਿੰਡਾ ਪੁਲਿਸ ਦੇ ਸਹਿਯੋਗ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਜੱਸਾ ਬੁਰਜ ਗੈਂਗਸਟਰ ਦੇ ਸਰਗਨਾ ਜਸਪ੍ਰੀਤ ਸਿੰਘ ਜੱਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗਿਆਰਾਂ ਐਫ ਆਈ ਆਰ ਇਸ ਦੇ ਖਿਲਾਫ ਦਰਜ ਨੇ, ਰਿਮਾਂਡ ਤੇ ਲੈ ਕੇ ਹੁਣ ਪੁੱਛਗਿੱਛ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ, ਏਜੀਟੀਐਫ ਦਾ ਵੱਡਾ ACTION, ਇੱਕ ਵੱਡਾ ਗੈਂਗਸਟਰ ਕਾਬੂ ਕਰ ਲਿਆ ਗਿਆ। ਏਜੀਟੀਐਫ ਦੇ ਹੱਥੇ ਇੱਕ ਖਤਰਨਾਕ ਗੈਂਗਸਟਰ ਲੱਗਿਆ ਜਿਸ ਦੇ ਉੱਤੇ ਕਈ ਮਾਮਲੇ ਦਰਜ ਸੀ, ਰੰਗਦਾਰੀ ਦੇ, ਫਿਰੌਤੀ ਦੇ, ਕਿਡਨੈਪਿੰਗ ਦੇ, ਕਤਲ ਦੀ ਸਾਜ਼ਿਸ਼ ਦੇ ਕਰੀਬ ਗਿਆਰਾਂ ਦੇ ਕਰੀਬ ਉਸ ਦੇ ਉੱਤੇ ਮਾਮਲੇ ਦਰਜ ਸੀ। ਗ੍ਰਿਫਤਾਰੀ ਉਸ ਦੀ ਹੋ ਗਈ ਹੈ। ਬਠਿੰਡਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ ਕਿ ਏਜੀਟੀਐਫ ਨੇ ਇੱਕ ਵੱਡਾ ACTION ਕੀਤਾ ਹੈ, ਵੱਡੀ ਕਾਰਵਾਈ ਕੀਤੀ ਹੈ। ਜੱਸਾ ਬੁਰਜ ਗੈਂਗ ਦਾ ਸਰਗਨਾ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਤਿੰਨ ਹੋਰ ਸਾਥੀ ਗ੍ਰਿਫਤਾਰ ਹੋਏ ਨੇ। ਇਸ ਦੇ ਨਾਲ ਨਾਲ ਚਾਰ ਬੱਤੀ ਬੋਰ ਦੇ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਸੋ ਵੱਡਾ ACTION ਔਰ ਖੁਦ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਇਸ ਦੇ ਬਾਰੇ ਸੋਸ਼ਲ ਮੀਡੀਆ ਹੈਂਡਲ ਟਵਿੱਟਰ ਤੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਗੈਂਗਸਟਰਾਂ ਦੇ ਉੱਤੇ, ਗੈਂਗਸਟਰਵਾਦ ਦੇ ਉੱਤੇ ਪੰਜਾਬ ਪੁਲਿਸ ਲਗਾਤਾਰ ਲਗਾਮ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਸੇ ਕੜੀ ਦੇ ਵਿੱਚ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ ਏਜੀਟੀਐਫ ਦੇ, ਜਿਸ ਤੇ ਕਿ ਬਠਿੰਡਾ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕਰਦੇ ਹੋਏ ਗੈਂਗਸਟਰ ਜਸਪ੍ਰੀਤ ਸਿੰਘ ਜੱਸਾ, ਜੋ ਕਿ ਜੱਸਾ ਬੁਰਜ ਦਾ ਸਰਗਨਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਚਾਰ ਪਿਸਟਲ, ਬੱਤੀ ਬੋਰ ਦੇ ਨਾਜਾਇਜ਼ ਅਸਲਾ ਤੇ ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ, ਜਿਸ ਦੇ ਵਿੱਚ ਫਿਰੌਤੀ ਮੰਗਣ ਦਾ ਮਾਮਲਾ, ਕਤਲ ਦਾ ਮਾਮਲਾ, ਕਿਡਨੈਪਿੰਗ ਦਾ ਮਾਮਲਾ ਤੇ ਕਈ ਹੋਰ ਸੰਗੀਨ ਜੁਰਮ ਨੇ। ਕੁੱਲ ਗਿਆਰਾਂ F I R Jaspreet Singh Jassa ਤੇ ਉੱਤੇ ਦਰਜ ਨੇ ਔਰ ਇਹਨਾਂ ਗਿਆਰਾਂ ਮਾਮਲਿਆਂ ਦੀ ਜੇਕਰ ਗੱਲ ਕੀਤੀ ਜਾਵੇ, ਜਸਪ੍ਰੀਤ ਸਿੰਘ ਜੱਸਾ ਹੀ ਮੁੱਖ ਦੋਸ਼ੀ ਵਜੋਂ ਐਫ ਆਈ ਆਰ ਦੇ ਵਿੱਚ ਇਸ ਦਾ ਨਾਮ ਸ਼ਾਮਿਲ ਹੈ। ਸੋ ਹੁਣ ਰਿਮਾਂਡ ਤੇ ਲੈ ਕੇ ਇਸ ਦੀ ਪੁੱਛਗਿੱਛ ਕੀਤੀ ਜਾਵੇਗੀ ਔਰ ਕਿਉਂਕਿ ਚਾਰ ਬੱਤੀ ਬੋਰ ਦੇ ਪਿਸਟਲ ਮਿਲੇ ਨੇ, ਗਿਆਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਯਾਨੀ ਕਿ ਨਾਜਾਇਜ਼ ਅਸਲਾ ਬਰਾਮਦ ਹੋਇਆ ਹੈ। ਸੋ ਇਹ ਵੀ ਪੁੱਛਗਿੱਛ ਦਾ ਵਿਸ਼ਾ ਹੈ ਕਿ ਕਿੱਥੋਂ ਇਹ ਜੋ ਹਥਿਆਰਾਂ ਦੀ ਸਪਲਾਈ ਲੈਂਦਾ ਸੀ, ਸਿਰਫ ਹਥਿਆਰ ਲੈਂਦਾ ਸੀ ਜਾਂ ਫਿਰ ਅੱਗੇ ਹਥਿਆਰ ਲੈ ਕੇ ਦੂਜੇ ਗੈਂਗਸਟਰਾਂ ਨੂੰ ਜਾਂ ਵਿਦੇਸ਼ਾਂ 'ਚ ਜੋ ਗੈਂਗਸਟਰ ਬੈਠੇ ਹੋਏ ਨੇ ਉਹਨਾਂ ਦੇ ਗੁਰਗਿਆਂ ਨੂੰ ਅੱਗੇ ਵੀ ਹਥਿਆਰਾਂ ਦੀ ਇਹ ਸਪਲਾਈ ਕਰਦਾ ਸੀ, ਕਿ ਇੱਕ ਸਪਲਾਈ ਚੇਨ ਵਜੋਂ ਇਹ ਕੰਮ ਕਰਦਾ ਸੀ, ਹੋਰ ਕਿਹੜੇ-ਕਿਹੜੇ ਅਪਰਾਧਾਂ ਦੇ ਵਿੱਚ ਸ਼ਾਮਿਲ ਸੀ, ਹੋਰ ਕਿਸ-ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਚਾਰ ਬੱਤੀ ਬੋਰ ਦੇ ਪਿਸਤਲ ਇਸ ਦੇ ਕੋਲੋਂ ਬਰਾਮਦ ਹੋਏ ਨੇ ਤੇ ਹੋਰ ਸਾਥੀ ਵੀ ਹਾਲਾਂਕਿ ਇਸ ਦੇ ਕਾਬੂ ਕੀਤੇ ਗਏ ਨੇ, ਗਿਆਰਾਂ ਜ਼ਿੰਦਾ ਕਾਰਤੂਸ ਵੀ ਬਰਾਮਦ ਕਰ ਲਏ ਗਏ ਨੇ। ਸੋ ਕੀ ਇਹ ਹੁਣ ਕਿਸੇ ਵੱਡੀ ਵਾਰਦਾਤ ਨੂੰ ਫਿਰਾਕ ਦੇਣ ਦੀ, ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਜਾਂ ਫਿਰ ਅੱਗੇ ਇਹਨਾਂ ਨੇ ਹਥਿਆਰਾਂ ਦੀ